ਵੋਟਾਂ ਦਾ ਮਾਹੌਲ ਆ ਬਈ, ਤੇ ਇੱਧਰ ਆਪਣੇ ਵੀਰ ਹੋਣੀ ਖੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਮਿਹਨਤੀ ਬੰਦੇ ਆ, ਦੇਖੋ ਆਪਣੀ ਮਿਹਨਤ ਕਰ ਰਹੇ ਆ, ਦੁਕਾਨ ਦਾ ਬੋਰਡ ਬੂਰਡ ਤਿਆਰ ਕਰ ਰਹੇ। ਵੀਰ, ਇਸ ਵੇਲੇ ਤਰਨਤਾਰਨ ਵਿੱਚ ਵੋਟਾਂ ਦਾ ਮਾਹੌਲ ਕਿੱਦਾਂ ਚੱਲ ਰਿਹਾ?
ਵੋਟਾਂ ਦਾ ਮਾਹੌਲ ਵੀਰ ਜੀ, ਦੋ ਤਿੰਨਾਂ ਪਾਰਟੀਆਂ ਦਾ ਮੁਕਾਬਲਾ ਵਾ ਜੀ।
ਕਿਹਦਾ ਕਿਹਦਾ ਭਾਈ?
ਇੱਕ ਤਾਂ ਹਰਮੀਤ ਸਿੰਘ ਸੰਧੂ ਆ, ਇੱਕ ਅਕਾਲੀ ਦਲ ਤੇ ਇੱਕ ਖਾਲਸਾ ਜੀ।
ਪੂਰਾ ਐਨ ਸ਼ਹਿਰ ਦੇ ਵਿੱਚ ਕੰਮ ਫਸਿਆ ਪਿਆ।
ਤਿੰਨਾਂ ਕੁ ਬੰਦਿਆਂ ਦਾ ਮੁਕਾਬਲਾ, ਬਾਕੀ ਤੇ ਇਦਾਂ ਹੀ ਆ ਜੀ ਸਭ।
ਇਹ ਭਾਜੀ, ਇਹ ਜਿੱਦਾਂ ਮਤਲਬ ਅੱਗੇ ਸਥਿਤੀ ਸਪਸ਼ਟ ਹੋ ਜਾਂਦੀ ਹੁੰਦੀ ਵੀ ਆਹ ਬੰਦਾ ਜਿੱਤੂਗਾ ਤੇ ਆਹ ਦੂਜੇ ਨੰਬਰ ਤੇ ਆਊਗਾ।
ਨਹੀਂ, ਨਹੀਂ।
ਹੁਣ ਇਸ ਵਾਰ ਕਿੱਦਾਂ ਲੱਗਦੀ ਤੁਹਾਨੂੰ?
ਨਹੀਂ, ਇਹੋ ਜਿਹਾ ਕੁਛ ਨਹੀਂ, ਪੂਰਾ ਫਸਵਾਂ ਕੰਮ ਹੈ।
ਫਸਵਾਂ?
ਹਾਂਜੀ।
ਮਤਲਬ ਲੋਕ ਖੁੱਲ ਕੇ ਨਹੀਂ ਸਾਹਮਣੇ ਆ ਰਹੇ, ਪਰ ਦੱਬੀ ਆਵਾਜ਼ ਵਿੱਚ ਜਿਹੜੀ ਗੱਲ ਸੁਣਨ ਨੂੰ ਮਿਲਦੀ, ਇਹੀ ਮਿਲਦੀ ਵੀ ਕਹਿੰਦੇ ਇਸ ਵੇਲੇ ਕੰਮ ਬਹੁਤ ਫਸਿਆ ਪਿਆ ਆ।
ਬਿਲਕੁਲ, ਫਸਿਆ ਪੂਰਾ।
ਸ਼ਹਿਰ ਦੇ ਵਿੱਚੋਂ। ਹਾਂ।
ਹਾਂਜੀ, ਬਿਲਕੁਲ।
ਭਾਜੀ, ਤੁਸੀਂ ਕੀ ਸੋਚਦੇ ਆ?
ਸੇਮ ਹੀ ਆ ਭਾਜੀ, ਇਦਾਂ ਹੀ ਆ ਭਾਜੀ, ਜੋ ਕਹਿਣ ਡੇ ਸੱਚ ਹੀ ਕਹਿਣ ਡੇ ਆ।
ਪਰ ਜ਼ੋਰ ਪੂਰਾ ਲੱਗਾ।
ਹਾਂਜੀ, ਹਾਂਜੀ, ਬਹੁਤ ਬਹੁਤ। ਅਸੀਂ ਤੇ ਹੈਰਾਨ ਹੋ ਗਏ, ਇੰਨੇ ਲੀਡਰ, ਸਾਰਾ ਪੰਜਾਬ ਦਾ ਲੀਡਰ ਆਪਣੇ ਸ਼ਹਿਰ ਆ ਗਿਆ ਔਰ ਟ੍ਰੈਫਿਕ ਬੜੀ ਹੋ ਜਾਂਦੀ ਤੇ ਸਾਨੂੰ ਤੇ ਮੈਂ
ਮਤਲਬ ਜ਼ਿੰਦਗੀ ਤੁਸੀਂ ਕਦੇ ਇੰਨੇ ਲੀਡਰ ਇਕੱਠੇ ਦੇਖੇ?
ਨਹੀਂ, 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 ਤਰਨਤਾਰਨ ਤੇ ਕਦੀ ਵੀ ਨਹੀਂ ਵੇਖੇ।
ਹੈਂ?
ਤਰਨਤਾਰਨ।
ਹੈਂ?
ਜ਼ਿੰਦਗੀ 'ਚ ਪਹਿਲੀ ਵਾਰੀ ਇੰਨੇ ਲੀਡਰ ਵੇਖੇ ਤਰਨਤਾਰਨ।
ਆ ਭਾ ਦੱਸੂਗਾ ਵੀ ਇਹ ਭਾ, ਇੱਥੇ ਤੂੰ ਕਿਹੜਾ ਕਿਹੜਾ ਲੀਡਰ ਦੇਖਿਆ? ਇੱਧਰ ਆਣ ਕੇ ਦੱਸ ਮਾੜਾ, ਇਹ ਕਿਹੜਾ ਕਿਹੜਾ ਦੇਖਿਆ? ਨਹੀਂ, ਦੱਸ ਦੇ ਜਿਹੜਾ ਜਿਹੜਾ ਦੇਖਿਆ, ਸੱਚ ਬੋਲਣਾ।
ਇੱਥੇ ਤੇ ਭਾਜੀ 100 ਤੋਂ ਵੱਧ ਪਲੱਸ ਆ ਗਏ ਆ।
ਨਹੀਂ, ਕੋਈ ਨਾਮ ਪੰਜਾਂ ਸੱਤਾਂ ਦੇ ਦੱਸ ਦੇ, ਕਿਹੜਾ ਕਿਹੜਾ ਲੀਡਰ।
ਇੱਥੇ ਰਾਜਾ ਵੜਿੰਗ ਵੜੁੰਗ ਹੋਣੀ ਸਾਰੇ ਇੱਥੇ ਆ ਗਏ ਭਾਜੀ।
ਹੋਰ, ਹੋਰ, ਹੋਰ। ਇੱਕ ਦਾ ਹੀ ਦੱਸਿਆ, ਹੁਣ ਨਾਮ ਹੀ ਦੱਸ ਯਾਰ।
ਨਹੀਂ ਭਾਈ, 100 ਤੋਂ ਪਲੱਸ ਲੀਡਰ ਇੱਥੇ ਆਇਆ ਵਾ।
ਦੱਸ ਦੇ ਯਾਰ। ਅੱਛਾ, ਪੰਜਾਬ ਦੀ ਕਰੀਮ ਕਰੀਮ ਲੀਡਰਾਂ ਦੀ।
ਬਹੁਤ ਜ਼ਿਆਦਾ ਲੀਡਰ ਆਏ ਆ ਇੱਥੇ।
ਨਹੀਂ, ਦੇਖੇ ਕਿਹੜੇ ਕਿਹੜੇ, ਤੂੰ ਕਿਹੜੇ ਕਿਹੜੇ ਦੇਖੇ?
ਓਏ ਆਪਾਂ ਤੇ ਇੱਥੇ ਰੌਣਕ ਮੇਲਾ ਹੀ ਵੇਖਣ ਨੇ ਬਸ, ਕਿ ਜਿਹੜੀਆਂ ਗੱਡੀਆਂ ਲੰਘਦੀਆਂ ਵਾ।
ਠੀਕ ਹੈ, ਮਤਲਬ ਗੱਡੀਆਂ 'ਚ ਦੂਰ ਏਦਾਂ ਟਾਟਾ ਕਰਦੇ ਪਏ ਏਦਾਂ ਨਹੀਂ?
ਟਾਟਾ ਤੇ ਫੁੱਲ ਬੜਾ ਫੁੱਲ ਕਰਦੇ, ਹੁਣ ਤੇ ਕਰਨੇ ਆ, ਉਹਨਾਂ ਨੇ ਕਰਨਾ ਹੀ ਕਰਨਾ ਵਾ।
ਵੋਟਾਂ ਵੂਟਾਂ ਕਹਿੰਦੇ ਹੋਣੇ ਆ ਨਾ।
ਹਾਂਜੀ, ਹਾਂਜੀ।
ਹਾਂ ਬਈ, ਉਹ ਮੁੰਡੇ ਨੇ ਤਾਂ ਦੱਸਿਆ ਨਹੀਂ, ਭਾ ਤੋਂ ਪੁੱਛਦੇ ਆ। ਭਾਈ, ਤੁਸੀਂ ਇੱਥੇ ਰੋਡ ਤੇ ਰਹਿੰਦੇ ਆ ਮੇਨ, ਇਹ ਤਾਂ ਇੱਥੇ ਕਿਹੜਾ ਕਿਹੜਾ ਲੀਡਰ ਤੁਸੀਂ ਦੇਖਿਆ ਬਈ?
ਲੀਡਰ ਭਾਈ ਸਾਰੇ ਆਉਣ ਡੇ, ਜਿੱਦਾਂ ਰਾਜਾ ਵੜਿੰਗ ਦਾ ਭਾਜੀ ਹੋਣਾਂ ਨੇ ਦੱਸਿਆ ਉਹਨਾਂ ਨੇ।
ਹਾਂਜੀ।
ਹਾਂਜੀ, ਸੁਖਬੀਰ ਬਾਦਲ ਹੋਣੀ ਵੀ ਆਏ ਆ।
ਹੋਰ?
ਸਾਰੇ ਜਣੇ ਲੀਡਰ।
ਆਪਣੇ ਮਾਨ ਸਾਹਿਬ?
ਹਾਂਜੀ, ਮਾਨ ਸਾਹਿਬ ਹੋਣੀ ਨਹੀਂ ਵੇਖੇ ਉਹਨਾਂ ਨੇ।
ਆਏ ਆ।
ਆਇਆ?
ਆਏ, ਹਾਂਜੀ, ਮਾਨ ਸਾਹਿਬ ਵੀ ਆਏ।
ਭਗਵੰਤ ਮਾਨ।
ਹਰਸਿਮਰਤ ਕੌਰ ਬਾਦਲ।
ਹਾਂਜੀ, ਹੋਰ?
ਸੁਖਬੀਰ ਸਿੰਘ ਬਾਦਲ।
ਹੋਰ ਭਾਜੀ?
ਹੋਰ ਪ੍ਰਤਾਪ ਸਿੰਘ ਬਾਜਵਾ।
ਉਹ ਵੀ ਇੱਥੋਂ ਲੰਘੇ?
ਹਾਂ।
ਹੋਰ ਭਾਜੀ, ਇਸੇ ਰੋਡ ਤੋਂ ਤੁਸੀਂ ਇੱਥੇ ਖੜ ਕੇ ਹੋਰ ਕਿਹੜਾ ਲੀਡਰ ਦੇਖਿਆ?
ਬਹੁਤ ਸਾਰੇ ਜੀ, ਕਈਆਂ ਦੇ ਤਾਂ ਨਾਵਾਂ ਦਾ ਨਹੀਂ ਪਤਾ ਨਾ।
ਫੇਰ ਤੁਹਾਨੂੰ ਪਤਾ ਕਿੱਦਾਂ ਲੱਗਦਾ ਇਹ ਲੀਡਰ ਹੈ? ਕੱਪੜਿਆਂ ਤੋਂ?
ਗੱਡੀਆਂ ਜਾਂਦੀਆਂ ਜਾਂ
ਹਾਂਜੀ, ਹਾਂਜੀ, ਹਾਂਜੀ।
ਗੱਡੀਆਂ ਜਾਂਦੀਆਂ ਜਾਂ ਘੂੰ ਘੂੰ ਕਰਦੀਆਂ, ਉਦੋਂ ਪਤਾ ਲੱਗਦਾ ਲੰਘ ਗਏ ਲੀਡਰ।
ਵੀਰ ਕਹਿੰਦਾ ਕਿ ਜਦੋਂ ਗੱਡੀਆਂ ਜਾਂਦੀਆਂ ਨਾ, ਘੂੰ, ਜਦੋਂ ਇਹਦਾ ਬੱਤੀ ਜਗਦੀ ਬੁਝਦੀ, ਉਦੋਂ ਪਤਾ ਲੱਗਦਾ।
ਤੇ ਪੂਰਾ ਰੌਲਾ ਪੈਂਦਾ ਜਦੋਂ ਗੱਡੀਆਂ ਲੈਨ ਸਿਰ ਹੀ ਜਾਂਦੀਆਂ।
ਤੇ ਤੁਸੀਂ ਵੀ ਤਾਂ ਚੁਕੰਨੇ ਜਿਹੇ ਹੁੰਦੇ ਹੋ, ਨੇਸਤੀ ਨੂਸਤੀ ਚੱਕ ਜਾਂਦੀ ਹੋਣੀ, ਵੀ ਦੇਖੀਏ ਹੈ ਕੌਣ ਆ।
ਅਸੀਂ ਕੁਲਚੇ ਲਾਉਂਦੇ ਹੈਰਾਨ ਹੋ ਜਾਈਦਾ ਵੀ ਉਹ ਕੌਣ ਲੰਘਣ ਆ ਗਿਆ ਬੰਦਾ।
ਤੇ ਤੁਹਾਡੀ ਰੇਹੜੀ ਤੇ ਕੋਈ ਕੁਲਚੇ ਖਾਣ ਆਇਆ ਲੀਡਰ?
ਨਹੀਂ, ਹਾਲੇ ਤੱਕ ਨਹੀਂ ਆਇਆ।
ਯਾਰ ਕਮਾਲ ਦੀ ਗੱਲ ਆ, ਇੰਨੇ ਲੀਡਰ ਹੈਗਾ ਯਾਰ। ਆਹ ਵੀਰ ਦੀ ਰੇਹੜੀ ਦਿਖਾਓ, ਇੱਧਰ ਦੀ ਘੁੰਮ ਕੇ ਆ। ਆਹ ਵੀਰ ਦੀ ਰੇਹੜੀ ਆ ਵੀ ਉੱਤੇ ਲਿਖਿਆ ਅੰਸ਼ ਕੁਲਚਾ ਲੈਂਡ। ਜਿਹੜਾ ਲੀਡਰ ਵੀਰ ਕਹਿੰਦਾ ਵੀ ਇੱਥੇ ਕੁਲਚਾ ਖਾਣਾ ਆ, ਅਸੀਂ ਵੋਟ ਉਹਨੂੰ ਪਾਉਣੀ ਆ। ਤੇ ਹੁਣ ਆਹ ਦੇਖ ਲਓ ਤੁਸੀਂ, ਕੁਲਚਾ ਖਾ ਕੇ ਪੈਸੇ ਵੀ ਦੇ ਕੇ ਜਾਣੇ ਆ, ਪੈਸੇ ਦੇ ਕੇ ਤੇ ਵੀਰ ਕਹਿੰਦਾ ਉਹਨੂੰ ਵੋਟ ਪਾਉਣੀ। ਇੰਨੇ ਲੀਡਰ ਯਾਰ ਮੋਹਰ ਦੀ ਲੰਘ ਆ, ਕੀ ਤੁਹਾਡੇ ਤੋਂ ਕੁਲਚਾ ਨਹੀਂ ਖਾ ਹੁੰਦਾ? ਜਾ ਯਾਰ, ਕਮਾਲ ਦੀ ਗੱਲ। ਭਾਜੀ ਆਊਗਾ ਲੀਡਰ ਹੁਣ, ਆਹ ਕਰਤੀ ਆਪਾਂ ਅਪੀਲ। ਲੀਡਰ ਸਾਹਿਬ, ਜਿਹੜਾ ਲੀਡਰ ਵੀ ਦੇਖਦਾ ਆ ਬਾਈ, ਆਹ ਸੁਣ ਲਓ ਵੀ ਆਹ ਕੁਲਚਾ, ਅੰਸ਼ ਕੁਲਚਾ ਲੈਂਡ ਤੇ ਉਹ ਵੀਰ ਹੋਣਾਂ ਦੇ ਆਉਣਾ। ਭਾਜੀ।
ਠੀਕ ਹੈ ਜੀ, ਮਿਹਰਬਾਨੀ ਵੀਰ ਜੀ, ਧੰਨਵਾਦ।
ਜੇ ਚੇਤਾ ਰੱਖਿਓ ਕਿਹੜਾ ਲੀਡਰ ਹੈ, ਫਿਰ ਤੁਹਾਡੀ ਵੀਡੀਓ ਪਾ ਕੇ ਦੱਸਾਂਗੇ ਸਭ ਤੋਂ ਪਹਿਲਾਂ ਕਿਹੜਾ ਲੀਡਰ ਹੈ।
ਠੀਕ ਹੈ ਅੱਛਾ ਜੀ।
ਜਿੱਦਣ ਮੈਂ ਆਇਆ ਨਾ, ਤੇ ਤੋਂ ਹੋ ਕੇ ਜਾਣਾ। ਜੇ ਕੋਈ ਲੀਡਰ ਭਾਵੇਂ ਵੱਡਾ ਹੋਵੇ, ਕੋਈ ਛੋਟਾ ਹੋਵੇ, ਨਾਂ ਪੁੱਛ ਲਈਂ, ਅਗਲਾ ਆਣ ਕੇ ਦੱਸੂਗਾ ਮੈਂ ਵੀਡੀਓ ਦੇਖ ਕੇ ਆਇਆ, ਤੇ ਫੇਰ ਆਪਾਂ ਉਹਦਾ ਨਾਂ ਲਵਾਂਗੇ, ਦੇਖਾਂਗੇ ਵੀ ਕਿਹੜਾ ਲੀਡਰ ਆਉਂਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਧੰਨਵਾਦ ਜੀ, ਧੰਨਵਾਦ।
ਠੀਕ ਹੈ ਜੀ।